ਬਾਕੀਆਂ ਮੱਕੀਆਂ ਨਾਲੋਂ ਜਿਹੜਾ ਇਹਦਾ ਅਚਾਰ ਆ ਉਹ 5-7 ਦਿਨ ਪਹਿਲਾਂ ਪੈ ਜਾਂਦਾ। SILAGE ਬਿਲਕੁਲ ਕਾਲਾ ਨਹੀਂ ਹੁੰਦਾ, ਖਰਾਬ ਨਹੀਂ ਹੁੰਦਾ। ਤੁਸੀਂ ਓਰੀਜਨਲ ਅਤੇ ਡੁਪਲੀਕੇਟ ਦੀ ਪਹਿਚਾਣ ਕਿਵੇਂ ਕਰਨੀ ਆ? ਉਹ ਹੁੰਦੇ ਆ ਰੋਗ ਘੱਟ ਕਰਨ, ਆਪਾਂ ਨੂੰ ਸਪਰੇਅ ਦੀ ਜ਼ਰੂਰਤ ਘੱਟ ਆ। ਜਿਹੜਾ ਇਹਦਾ ਕੱਦ ਆ ਵਧੀਆ ਅਤੇ ਸਭ ਤੋਂ ਵਜ਼ਨਦਾਰ, ਮੋਟੇ ਦਾਣੇ, ਦਾਣਿਆਂ ਨਾਲ। ਸਤਿ ਸ੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਕਿਸਾਨ ਵੀ ਠੀਕ ਠਾਕ ਹੋਵੋਗੇ। ਕਿਸਾਨ ਵੀਰੋ, ਕਣਕ ਦੀ ਕਟਾਈ ਤੋਂ ਬਾਅਦ ਅਤੇ ਆਲੂਆਂ ਦੀ ਪਟਾਈ ਤੋਂ ਬਾਅਦ ਜਿਹੜੀ ਮੱਕੀ SILAGE ਦੇ ਲਈ ਅਤੇ ਪਕਾਵੀਂ ਮੱਕੀ ਜੋ ਖੇਤਾਂ ਦੇ ਵਿੱਚ ਬਿਜਾਈ ਆਲੂਆਂ ਵਾਲੇ ਵਾਹਣ ਦੇ ਵਿੱਚ ਹੋ ਚੁੱਕੀ ਆ ਜਾਂ ਹੋ ਰਹੀ ਹੈ ਜਾਂ ਕਣਕ ਵਾਲੇ ਵਾਹਣਾਂ ਦੇ ਵਿੱਚ ਅੱਗੇ ਹੋਣੀ ਆ, ਉਹਨਾਂ ਬਾਰੇ ਆਪਾਂ ਗੱਲ ਕਰਾਂਗੇ ਕਿ ਕਿਹੜੀ ਕਿਸਮ ਵਧੀਆ ਰਹੇਗੀ। ਸਭ ਤੋਂ ਪਹਿਲਾਂ ਪਾਈਨਰ ਦੀ 1844 ਮੱਕੀ, ਇਹ ਜੀ ਪਾਈਨਰ ਦਾ ਬੀਜ ਆ P 1844, ਜਿਨ੍ਹਾਂ ਦੀ 1899, 3396 ਮੱਕੀ ਆ, ਉਹਨਾਂ ਬਾਰੇ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਜੀ 1844 ਜਿਹੜੀ ਮੱਕੀ ਆ, ਇਹ ਜਿਹੜੀ ਕਿਸਾਨਾਂ ਦੀ ਹਰਮਨ ਪਿਆਰੀ ਮੱਕੀ ਆ। ਸਾਰੇ ਕਿਸਾਨ ਵੀਰ ਜਿਹੜੇ ਇਸ ਨੂੰ ਬੀਜਦੇ ਹਨ, ਉਹ ਇਸੇ ਨੂੰ ਹੀ ਬੀਜਦੇ ਹਨ, ਕਿਉਂਕਿ ਕਿਸਾਨ ਵੀਰਾਂ ਚਾਰ ਦਾ ਜਿਹੜਾ SILAGE ਦਾ ਕਲਰ ਆ ਉਹ ਬਹੁਤ ਸੋਹਣਾ ਰਹਿੰਦਾ ਹੈ। ਜਿਹੜਾ SILAGE ਬਿਲਕੁਲ ਕਾਲਾ ਨਹੀਂ ਹੁੰਦਾ, ਖਰਾਬ ਨਹੀਂ ਹੁੰਦਾ। ਜੇਕਰ ਮੱਕੀ ਦੀ ਗੱਲ ਕਰੀਏ, ਜੇ ਮੱਕੀ ਦਾ ਪੱਤਾ ਜਿਹੜਾ ਬਹੁਤ ਚੌੜਾ ਰਹਿੰਦਾ, ਇਹਦੀ ਗਰੋਥ ਬਹੁਤ ਸੋਹਣੀ ਹੁੰਦੀ ਆ। ਜਿਹੜੀ ਇਹਦੇ ਵਿੱਚ ਸਪਰੇਅ ਆ ਉਹ ਬਹੁਤ ਘੱਟ ਲੋੜ ਪੈਂਦੀ ਹੈ, ਜ਼ਿਆਦਾ ਸਪਰੇਅ ਦੀ ਜ਼ਰੂਰਤ ਨਹੀਂ ਪੈਂਦੀ ਇਹਦੇ ਵਿੱਚ। ਅਤੇ ਇਹਦੇ ਵਿੱਚ ਰੋਗ ਘੱਟ ਆਉਂਦੇ ਆ, ਰੋਗ ਘੱਟ ਕਾਰਨ ਆਪਾਂ ਨੂੰ ਸਪਰੇਅ ਦੀ ਜ਼ਰੂਰਤ ਘੱਟ ਆ। ਜਿਹੜਾ ਇਹਦਾ ਕੱਦ ਆ ਉਹ ਜ਼ਿਆਦਾ ਨਹੀਂ ਹੁੰਦਾ ਅਤੇ 8 ਫੁੱਟ ਦੇ ਲਗਭਗ ਕੱਦ ਹੁੰਦਾ। ਜੇਕਰ ਬਾਕੀ ਜ਼ਮੀਨਾਂ ਦੇ ਹਿਸਾਬ ਨਾਲ ਕੱਦ ਵੱਡਾ ਵੀ ਰਹਿ ਜਾਂਦਾ। ਕਈ ਵਾਰੀ ਜਿਹੜੀਆਂ ਥੋੜ੍ਹੀਆਂ ਹਲਕੀਆਂ ਜ਼ਮੀਨਾਂ ਉਹਨਾਂ ਦੇ ਵਿੱਚ ਜਿਹੜਾ ਹਾਈਟ ਆ ਇਹਦੀ ਘੱਟ ਆਉਂਦੀ ਆ, ਕਿਉਂਕਿ ਜਿਹੜੀ ਇਹ ਮੱਕੀ ਆ ਗਈ ਇਹ ਭਾਰੀਆਂ ਜ਼ਮੀਨਾਂ ਵਿੱਚ ਦੇ ਲਈ ਜ਼ਿਆਦਾ ਵਧੀਆ ਗੀ। ਸੋ ਕਿਸਾਨ ਵੀਰ ਇਸ ਨੂੰ ਦੇਖ ਕੇ ਬਿਜਾਈ ਕਰਨ ਇਸ ਦੀ, ਜਿਹੜਾ ਜ਼ਿਆਦਾ ਹਲਕਾ ਵਾਣ ਉਹਦੇ ਵਿੱਚ ਇਸਦੀ ਬਿਜਾਈ ਨਾ ਕਰਨ। ਇਹਦੇ ਜਿਹੜੀ 250 ਤੋਂ 200 ਤੋਂ ਲੈ ਕੇ 250 ਕੁਆਂਟਲ ਤੱਕ ਜਿਹੜਾ ਇਹਦਾ ਔਸਤ SILAGE ਦੀ ਉਹ ਨਿਕਲਦੀ ਆ। ਅਤੇ ਇਹ ਵੀ ਮਹਿੰਗਾ ਜ਼ਰੂਰ ਆ, ਕਿਉਂਕਿ ਜਿਹੜਾ ਚੀਜ਼ ਵਧੀਆ ਹੁੰਦੀ ਆ ਉਸ ਦਾ ਜਿਹੜਾ ਰੇਟ ਆ ਉਹ ਜ਼ਿਆਦਾ ਹੁੰਦਾ ਹੀ ਆ। ਪਰ ਜਿਹੜੇ ਵੀਰ ਇਸ ਨੂੰ ਵਰਤਦੇ ਨੇ ਉਹ ਇਸ ਨੂੰ ਹੀ ਵਰਤਦੇ ਹਨ। ਬਾਕੀਆਂ ਮੱਕੀਆਂ ਨਾਲੋਂ ਜਿਹੜਾ ਇਹਦਾ ਅਚਾਰ ਆ ਉਹ 5-7 ਦਿਨ ਪਹਿਲਾਂ ਪੈ ਜਾਂਦਾ। ਮੈਂ 70-75 ਦਿਨ ਦੇ ਵਿੱਚ ਇਹਦਾ ਅਚਾਰ ਪੈ ਜਾਂਦਾ ਗਾ, SILAGE ਜਿਹੜਾ ਇਹਦਾ ਤਿਆਰ ਹੋ ਜਾਂਦਾ ਗਾ। ਬਾਕੀ ਇਹਦੇ ਜਿਹੜੇ ਪੱਤੇ ਆ ਉਹ ਨਹੀਂ ਪੀਲੇ ਹੁੰਦੇ, ਜਿਵੇਂ ਦੂਸਰੀਆਂ ਮੱਕਿਆਂ ਦੇ ਵਿੱਚ ਪੱਤੇ ਪੀਲੇ ਪੈ ਜਾਂਦੇ ਆ, ਘਾਟ ਆ ਜਾਂਦੀ ਆ ਪੱਤਿਆਂ ਦੀ, ਇਹਦੀ ਕੋਈ ਸਮੱਸਿਆ ਨਹੀਂ ਆਉਂਦੀ। ਅਤੇ ਇੱਕ ਇਹਦੇ 'ਚ ਹੋਰ ਸਭ ਤੋਂ ਵੱਡੀ ਖਾਸੀਅਤ ਆ, ਕਿਉਂਕਿ ਜਿਹੜੀਆਂ ਮੱਕੀਆਂ ਦੇ ਵਿੱਚ ਹਾਈਟ ਜ਼ਿਆਦਾ ਹੁੰਦੀ ਆ ਜਾਂ ਗਰੋਥ ਜ਼ਿਆਦਾ ਹੁੰਦੀ ਆ, ਐਂਡ 'ਤੇ ਜਾ ਕੇ ਜਿਹੜੀ ਉਹਦੀ ਛੱਲੀ ਆ, ਉਹ ਛੱਲੀ ਛੋਟੀ ਰਹਿ ਜਾਂਦੀ ਆ, ਛੱਲੀ ਵੱਡੀ ਨਹੀਂ ਬਣਦੀ। ਪਰ ਇਸ ਮੱਕੀ ਦੀ ਛੱਲੀ ਸਭ ਤੋਂ ਵਧੀਆ ਅਤੇ ਸਭ ਤੋਂ ਵਜ਼ਨਦਾਰ, ਮੋਟੇ ਦਾਣਿਆਂ ਨਾਲ ਭਰਪੂਰ ਭਰੀ ਛੱਲੀ ਇਸ ਦੀ ਬਣਦੀ ਹੈ। ਬਹੁਤ ਸੋਹਣੀ ਮੱਕੀ ਆ। ਜਿਹੜੇ ਕਿਸਾਨ ਵੀਰ ਇਸ ਨੂੰ ਬੀਜਦੇ ਨੇ, ਉਹ ਕਿਰਪਾ ਕਰਕੇ ਗੱਲ ਦਾ ਜ਼ਰੂਰ ਧਿਆਨ ਰੱਖਣ ਕਿ ਇਹਦੇ ਵਿੱਚ ਡੁਪਲੀਕੇਟ ਬਹੁਤ ਆ ਰਹੀ ਆ। ਤੁਸੀਂ ਓਰੀਜਨਲ ਅਤੇ ਡੁਪਲੀਕੇਟ ਦੀ ਪਹਿਚਾਣ ਕਿਵੇਂ ਕਰਨੀ ਆ, ਉਹ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਧੰਨਵਾਦ ਜੀ, ਮਿਹਰਬਾਨੀ।